ਟੌਪ 3 ਸ਼ਾਰਟ ਨਿਊਜ਼ 19 ਮਾਰਚ ਆਧਾਰਿਤ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਭਲਕੇ ਜਾਂ ਪਰਸੋਂ ਤੱਕ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਉੱਤੇ ਮੁੜ ਸਰਗਰਮ ਹੋਣਗੇ। ਲੰਘੇ ਕੱਲ੍ਹ ਐਡਵੋਕੇਟ ਧਾਮੀ ਪ੍ਰਧਾਨਗੀ ਮੁੜ ਸੰਭਾਲਣ ਲਈ ਰਾਜ਼ੀ ਹੋ ਗਏ ਸਨ। ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਉਹਨਾਂ ਦੇ ਸਵਾਗਤ ਲਈ ਸ੍ਰੀ ਅੰਮ੍ਰਿਤਸਰ ਵਿਖੇ, ਕਹਿਣ ਦਾ ਭਾਵ ਕਿ ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ ਵਿਖੇ ਸਵਾਗਤੀ ਤਿਆਰੀਆਂ ਜ਼ੋਰਾਂ ਨਾਲ ਵਿੱਢੀਆਂ ਹੋਈਆਂ ਹਨ ਤੇ ਉਹਨਾਂ ਦਾ ਵੱਡਾ ਸਵਾਗਤ ਕੀਤੇ ਜਾਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇੱਕ ਵੱਖਰੀ ਗੱਲ ਇਹ ਵੀ ਕਿ ਵੱਡੀ ਗਿਣਤੀ ਪੰਥਕ ਆਗੂ ਤੇ ਹੋਰ ਕਈ ਚਿੰਤਕ ਜਿਹੜੇ ਇਸ ਤੋਂ ਪਹਿਲਾਂ ਵੱਡੇ ਪੱਧਰ ਉੱਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਹੱਕ ਦੇ ਵਿੱਚ ਭੁਗਤਦੇ ਵਿਖਾਈ ਦੇ ਰਹੇ ਸਨ, ਪਰੰਤੂ ਲੰਘੇ ਕੱਲ੍ਹ ਦੇ ਘਟਨਾਕ੍ਰਮ ਮਗਰੋਂ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਵੱਡੇ ਪੱਧਰ ਉੱਤੇ ਆਲੋਚਨਾ ਵੀ ਕਰਨ ਲੱਗੇ ਨੇ। ਖੈਰ, ਸਿਆਸਤ ਦੇ ਕਈ ਕੋਣ ਹੁੰਦੇ ਨੇ, ਵੇਖਣਾ ਹੁੰਦਾ ਹੈ ਹਰੇਕ ਸਿਆਸੀ ਆਗੂ ਨੇ ਆਪਣਾ ਬਹੁਤ ਕੁਛ। ਖੈਰ, ਉਧਰ ਸ਼੍ਰੋਮਣੀ ਅਕਾਲੀ ਦਲ (ਬੀ.ਸੀ) ਦੀ ਮੈਂਬਰਸ਼ਿਪ ਲਈ ਅੱਜ ਦੂਜੇ ਦਿਨ ਵੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਰਗਰਮ ਵੇਖੀ ਜਾ ਰਹੀ ਹੈ ਤੇ ਆਪਣੇ ਨੇੜਲਿਆਂ ਨੂੰ ਨਵੀਂ ਭਰਤੀ ਲਈ ਲਾਮਬੰਦ ਕੀਤਾ ਜਾ ਰਿਹਾ। ਦੱਸਣਯੋਗ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਐਕਟਿੰਗ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਹੁਣ ਅਕਾਲੀ ਲੀਡਰ ਵਜੋਂ ਸਰਗਰਮੀ ਵਿਖਾਉਣਗੇ। ਸ਼੍ਰੋਮਣੀ ਅਕਾਲੀ ਦਲ (ਬੀ.ਸੀ) ਦੀ ਮੈਂਬਰਸ਼ਿਪ ਭਰਤੀ 'ਚ ਉਹ ਬਾਨੀ ਮੈਂਬਰ ਬਣੇ ਨੇ ਤੇ ਇਸ ਨਵੇਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਧਾਰਮਿਕ ਆਗੂ ਤੋਂ ਸਿਆਸਤਦਾਨ ਬਣੇ ਗਿਆਨੀ ਹਰਪ੍ਰੀਤ ਸਿੰਘ ਤੋਂ ਵੱਡੀਆਂ ਉਮੀਦਾਂ ਵੀ ਹਨ। ਉਂਝ ਇਹ ਵੱਡੀ ਚਰਚਾ ਵੀ ਹੈ ਕਿ ਸਾਬਕਾ ਜਥੇਦਾਰ ਨੂੰ ਆਖਰ ਸਰਗਰਮ ਸਿਆਸਤ ਵਿੱਚ ਆਉਣ ਦੀ ਕੀ ਨੌਬਤ ਆ ਗਈ। ਖੈਰ, ਇਹ ਮਾਮਲਾ ਪਿਛਲੇ ਕਈ ਦਿਨਾਂ ਤੋਂ ਭਖਿਆ ਹੋਇਆ ਸੀ। ਵੇਖਣ ਵਾਲੀ ਗੱਲ ਹੋਵੇਗੀ ਕਿ ਅਗਲੇ ਸਮੇਂ ਚਰਚਾ ਕਿੱਧਰ ਨੂੰ ਤੁਰੇਗੀ। ਸ਼੍ਰੋਮਣੀ ਅਕਾਲੀ ਦਲ (ਬੀ.ਸੀ), ਕਿਉਂਕਿ ਇਸ ਧਿਰ ਨੇ ਬਰੈਕਟ ਵਿੱਚ ਹਾਲੇ ਭਰਤੀ ਕਮੇਟੀ ਹੀ ਅੰਕਿਤ ਕੀਤਾ ਹੈ, ਤਾਂ ਸ਼ਾਰਟ ਵਿੱਚ ਇਹ ਧਿਰ ਸ਼੍ਰੋਮਣੀ ਅਕਾਲੀ ਦਲ (ਬੀ.ਸੀ) ਵਜੋਂ ਹੀ ਚਰਚਿਤ ਹੋਣ ਲੱਗੀ ਹੈ। Punjab ਵਿੱਚ ਇੰਨੀ ਦਿਨੀਂ ਪੌਣੀ ਦਰਜਨ ਅਕਾਲੀ ਦਲ ਵੱਖ-ਵੱਖ ਨਾਵਾਂ ਨਾਲ ਰਜਿਸਟਰਡ ਤੇ ਸਰਗਰਮ ਨੇ, ਪਰੰਤੂ ਮੇਨ ਸਟਰੀਮ ਵਜੋਂ ਜਾਣੀ ਜਾਂਦੀ ਸ਼੍ਰੋਮਣੀ ਅਕਾਲੀ ਦਲ ਭਾਰਤੀ ਚੋਣ ਕਮਿਸ਼ਨ ਕੋਲ ਬਿਨਾਂ ਕਿਸੇ ਬਰੈਕਟ ਨਾਮ ਹੇਠ ਦਰਜ ਹੈ। ਉਂਝ ਇਹ ਧਿਰ ਸ਼੍ਰੋਮਣੀ ਅਕਾਲੀ ਦਲ ਬਾਦਲ ਵਜੋਂ ਹੀ ਵਧੇਰੇ ਪਛਾਣ ਰੱਖਦੀ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦਰਮਿਆਨ ਰਲੇਵਾਂ ਹੋ ਗਿਆ। ਦੋਨੇ ਆਗੂ ਹੁਣ ਜਿਹੜਾ ਨਵੇਂ ਜਥੇਬੰਦਕ ਢਾਂਚਾ ਉਸਾਰ ਰਹੇ ਨੇ, ਉਹਦੇ ਵਿੱਚ ਸੀਨੀਅਰ ਲੀਡਰਸ਼ਿਪ ਨੂੰ ਵਿੱਚ ਰੱਖ ਕੇ ਅੱਗੇ ਸਰਗਰਮੀਆਂ ਵਧਾਉਣਗੇ। ਦੂਜੇ ਬੰਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਅਕਾਲੀ ਏਕੇ ਲਈ ਮੁਹਿੰਮ ਆਰੰਭ ਦਿੱਤੀ ਹੈ।
ਲੰਘੇ ਕੱਲ੍ਹ ਨਵੇਂ ਅਕਾਲੀ ਦਲ ਭਰਤੀ ਕਮੇਟੀ ਦੀ ਪੰਜ ਮੈਂਬਰੀ ਕਮੇਟੀ ਨਾਲ ਅਜਿਹੇ ਲਿਹਾਜ਼ ਤੋਂ ਪਲੇਠੀ ਬੈਠਕ ਵੀ ਹੋਈ ਹੈ। ਪੰਥਕ ਹਲਕਿਆਂ 'ਚ ਹੁਣ ਅਕਾਲੀ ਏਕੇ ਦੀ ਚਰਚਾ ਮਗਣ ਲੱਗੀ ਹੈ। ਵੇਖਣਾ ਹੋਵੇਗਾ ਕਿ ਅਗਲੇ ਸਮੇਂ ਜਿਹੜੇ ਵੱਖ-ਵੱਖ, ਕਹਿ ਸਕਦੇ ਹਾਂ ਕਿ ਅੱਧੀ ਦਰਜਨ ਦੇ ਕਰੀਬ ਅਕਾਲੀ ਦਲ ਜਿਹੜੇ ਬਣੇ ਹੋਏ ਨੇ, ਉਹਨਾਂ 'ਚ ਏਕੇ ਦੀ ਗੱਲ ਕਿਵੇਂ ਅੱਗੇ ਤੁਰੇਗੀ। ਉਧਰ ਚੰਡੀਗੜ੍ਹ 'ਚ ਅੱਜ ਕੇਂਦਰੀ ਹਕੂਮਤ ਧਿਰ ਨਾਲ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ KMM ਦੇ ਕਿਸਾਨ ਲੀਡਰਾਂ ਦੀ ਅਗਲੇ ਗੇੜ ਦੀ ਬੈਠਕ ਹੋ ਰਹੀ ਹੈ। MSP guarantee ਕਾਨੂੰਨ ਤੇ ਕਿਸਾਨ ਕਰਜ਼ਾ ਮਾਫ਼ੀ ਸਮੇਤ ਵੱਖ-ਵੱਖ ਹੋਰ ਕਿਸਾਨੀ ਮੰਗਾਂ ਤੇ ਮਸਲਿਆਂ ਉੱਤੇ ਗੌਰ ਹੋਏਗੀ। ਵੇਖਣ ਵਾਲੀ ਗੱਲ ਹੈ ਕਿ ਕੇਂਦਰ ਸਰਕਾਰ ਇਸ ਸੱਤਵੇਂ ਗੇੜ ਦੀ ਬੈਠਕ ਦੇ ਵਿੱਚ ਕਿਸਾਨੀ ਮੰਗਾਂ ਉੱਤੇ ਕਿਸ ਤਰ੍ਹਾਂ ਦਾ ਇਹ ਜਿਹੜਾ ਜਵਾਬ ਦੇਗੀ ਜਾਂ ਮਾਮਲਾ ਕਿਵੇਂ ਰਹੇਗਾ, ਕੀ ਪਹਿਲਾਂ ਵਾਂਗ ਮੀਟਿੰਗ ਫਿਰ ਅੱਗੇ ਆਏਗੀ ਜਾਂ ਮਾਮਲਾ ਬੇਸਿੱਟਾ ਰਹੇਗਾ। ਕਿਸਾਨੀ ਹਲਕਿਆਂ ਦੀਆਂ ਇਸ ਬੈਠਕ ਉੱਤੇ ਵੱਡੇ ਪੱਧਰ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਉਧਰ ਭਾਰਤੀ ਮੂਲ ਦੀ ਅਮਰੀਕੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਸ ਅਤੇ ਉਹਨਾਂ ਦੇ ਪੁਲਾੜ ਸਾਥੀ ਬੁੱਚ ਵਿਲਮੋਰ 9 ਮਹੀਨੇ ਅਤੇ 14 ਦਿਨ ਦੇ ਲੰਮੇ ਵਕਫੇ ਮਗਰੋਂ ਅੱਜ ਧਰਤੀ ਉੱਤੇ ਵਾਪਸ ਪਰਤ ਆਏ ਨੇ। ਭਾਰਤੀ ਸਮੇਂ ਮੁਤਾਬਕ ਉਹਨਾਂ ਦਾ ਪੁਲਾੜ ਬੇੜਾ ਸਵੇਰੇ 3 ਵੱਜ ਕੇ 27 ਮਿੰਟ ਉੱਤੇ ਫਲੋਰੀਡਾ ਦੇ ਸਮੁੰਦਰੀ ਤੱਟ ਉੱਤੇ ਉਤਰਿਆ। ਦੱਸਿਆ ਜਾ ਰਿਹਾ ਕਿ ਵਿਲੀਅਮਸ ਤੇ ਵਿਲਮੋਰ ਨੇ ਧਰਤੀ ਦੀ 4576 ਵਾਰ ਪਰਿਕਰਮਾ ਕੀਤੀ ਤੇ ਸਪੈਸ਼ਲਿਸਟ ਡਾਊਨ ਦੇ ਸਮੇਂ ਤੱਕ 12 ਕਰੋੜ 10 ਲੱਖ ਮੀਲ ਦਾ ਸਫ਼ਰ ਤੈਅ ਕੀਤਾ। ਸੋ ਰੱਬ ਰਾਖਾ, ਦੇਖਦੇ ਰਹੋ ਚੈਨਲ e-Mission Punjabi.
E-Mission Punjabi.